ਦੀਵਾਰ ਜਿਹੜੀ ਕਰ ਰਹੇ ਆ ਤੇ ਭਾਵੇਂ ਰੱਖੀਗੇ ਸੀ ਪਾਲਾ ਪਰਿਵਾਰ ਵੱਲੋਂ 15 ਮਿੰਟ ਦਾ ਕੋਈ ਫਰਕ ਨਹੀਂ ਪਿਆ ਬੜੇ ਨੌਜਵਾਨ ਸਾਥੀਆਂ ਆਏ ਔਰ 188 ਲੋਕਾਂ ਨੂੰ ਅੱਜ ਹੁਗਾਰਾ ਸੀ 100% ਕੀ ਹੋਣ ਵਾਲੀ ਪਾਰਲੀਮੈਂਟ ਦੇ ਵਿੱਚ ਕਾਂਗਰਸ ਪਾਰਟੀ ਦੀ ਜਿੱਤ ਹੋਈ ਭਾਈ ਆਸ਼ੂ ਦੇ ਬਿੱਟੂ ਲੜੂਗੇ ਕੀ ਹੋਇਆ ਕੋਈ ਆਸ਼ੂ ਬਿੱਟੂ ਨਹੀਂ ਲੜੇ ਉਹ ਤਾਂ ਥੋੜੇ ਵਾਲੇ ਮੀਡੀਆ ਨੇ ਲੜਾ ਦਿੰਦੇ ਕੋਈ ਨਹੀਂ ਲੜਿਆ ਤੁਸੀਂ ਲੜਾਈ ਵੇਖੀ ਹੈ ਕੋਈ ਨਹੀਂ ਲੜਦਾ ਇਹ ਮੀਡੀਆ ਦੀ ਤੁਹਾਡੇ ਵਾਲੇ ਸਾਥੀਆਂ ਦੀ ਕਾੜ ਹੈ ਕੋਈ ਨਹੀਂ ਲੜਦਾ ਪੂਰਾ ਘਟਚੋੜ ਹੋ ਚੁੱਕਿਆ ਹੈ ਇਸੇ ਕਰਕੇ ਦੱਸੋ ਕਿ ਐਂਸਰ ਮੈਂ बोल ਨਹੀਂ ਰਿਹਾ ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਦਾ ਨਰਿੰਦਰ ਮੋਦੀ ਜੀ ਦੇ ਖਿਲਾਫ ਦਾ ਦੇ ਖਿਲਾਫ ਇੱਕ ਬਿਆਨ ਪੰਜਾਬ ਸਰਕਾਰ ਨੂੰ ਉਹ ਕੋਸ ਰਿਹਾ ਅੰਦਰੋਂ ਘਟਿਓੜ ਹੋ ਚੁੱਕਿਆ ਹੈ ਆਲਰੇਡੀ 6 7 ਦਾ ਸਮਝੌਤਾ ਹੋ ਚੁੱਕਿਆ ਹੈ ਪਰ ਪੰਜਾਬ ਚੋਂ ਅਕਾਲੀ ਦਲ ਦੀ ਹੋਂਦ ਮਕੰਮਲ ਤੌਰ ਤੇ ਖਤਮ ਹੋ ਜਾਏਗਾ ਸਿੱਧਾ ਚਾਹੁੰਦੇ ਆ ਕਿ ਸਮਝੌਤਾ ਜਲਦੀ ਹੋ ਜੇ ਔਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਬਿਲਕੁਲ ਪਹਿਲਾਂ ਵੀ ਵੈਸੇ ਦਾ ਕੁਝ ਹੈ ਨਹੀਂ ਦਾ ਪਟੜੀ ਜਮਾਂ ਲਾਈਨ ਤੋਂ ਲੈ ਜੇ ਕਿਉਂਕਿ ਪੰਜਾਬ ਦੇ ਲੋਕ ਪਸੰਦ ਨਹੀਂ ਕਰਦੇ ਪੰਜਾਬੀ ਉੱਥੇ ਜੁੱਤੀਆਂ ਖਾ ਰਿਆ ਕਿਸਾਨਾਂ ਨਾਲ ਹਤਿਆਚਾਰ ਹੋ ਰਿਹਾ ਔਰ ਸੁਖਬੀਰ ਸਿੰਘ ਬਾਦਲ ਅੰਦਰ ਸਮਝੌਤਾ ਕਰਕੇ ਬਿਚੋਜੀ ਗਰਦਾਸਪੁਰ ਜਿਸ ਪ੍ਰਕਾਰ ਦਾ ਹੁੰਗਾਰ ਹੈ ਕਿਉਂਕਿ ਇਸ ਗਰਦਾਸਪੁਰ ਨੇ ਪਹਿਲਾਂ ਜਿਹੜੀ ਹਵੇਰੀ ਸੀ ਆਮ ਆਦਮੀ ਪਾਰਟੀ ਦੀ ਉਹ ਗਰਦਾਸਪੁਰ ਦੇ 5 ਸੀਟਾਂ ਸੀ ਅੱਜ ਪਾਰਲੀਮੈਂਟ ਸਰ ਕੋ 6 ਸੀਟਾਂ ਔਰ ਮੈਨੂੰ ਲੱਗਦਾ ਹੈ ਕਿ ਜਿਹੜਾ ਮੋੜ ਹੈ ਪਾਰਲੀਮੈਂਟ ਦਾ ਉਹ ਗਰਦਾਸਪੁਰ ਸੀਟ ਬਣੇਗਾ ਸਭ ਤੋਂ ਵੱਡੇ ਮਾਰਜਨ ਦੇ ਨਾਲ ਅਸੀਂ ਗਰਦਾਸਪੁਰ ਸੀਟ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਦੱਸਦਾ ਵੀ 13 ਦੀਆਂ 13 ਸੀਟਾਂ ਤੇ ਚੋਣਾਂ ਲੜਨ। ਬਾਕੀ ਆਉਣ ਵਾਲਾ ਸਮਾਂ ਦੱਸੇਗਾ ਅਸੀਂ ਤੁਹਾਨੂੰ ਜੋ ਵੀ ਹੋ ਜਗਾ ਅਸੀਂ ਇਨਫੋਰਮੇਸ਼ਨ ਦੇਾਂਗੇ ਪਰ ਪਹਿਲਾਂ ਵੀ ਤੇ ਅੱਜ ਵੀ ਤੇ ਉਦੋਂ ਵੀ ਇਹ ਗੱਲ ਹਮੇਸ਼ਾ ਕਹੀ ਹੈ ਕਿ ਅਸੀਂ 13 ਦੀਆਂ 13 ਸੀਟਾਂ ਤੇ ਚੋਣਾਂ ਲੜ ਰਹੇ ਹਾਂ। ਅਮਰ ਦੀ ਧਰਮਾਤਮਾ ਸੁੱਖ ਰੱਖੇ। ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਮੈਂ ਸੁਖਵੀਰ ਬਾਦਲਾ ਨੂੰ ਜਾਂ ਭਗਵੰਤ ਸਿੰਘ ਮਾਨ ਨੂੰ ਇਹ ਤਾਂ ਨਹੀਂ ਕਹਿੰਦਾ ਵੀ 13 0 ਤੇ 13 0 ਪਰ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ